ਨਨਾਣ ਨੇ ਆਪਣੀ ਹੀ ਭਾਬੀ ਨੂੰ ਫੜਿਆ ਕਿਸੇ ਹੋਰ ਮੁੰਡੇ ਦੇ ਨਾਲ ਸ਼ਰੇਆਮ ਰੰਗ ਰਲੀਆਂ ਮਨਾ ਰਹੀ ਸੀ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ, ਆਪਣੇ ਭਰਾ ਨੂੰ ਫੋਨ ਕਰਦੀ ਆ ਵੀ ਆ ਜਾ, ਜਿਹੜੇ ਹੋਟਲ ਦੇ ਵਿੱਚ ਉਹ ਗਏ ਨੇ ਉਹ ਹੋਟਲ ਦੇ ਸਾਹਮਣੇ ਮੈਂ ਖੜੀ ਆ, ਆ ਜਾਵੇ ਭਰਾਵਾ। ਜਿਹੜੀ ਗੱਲਬਾਤ ਬਣੀ ਆ ਤੁਸੀਂ ਧਿਆਨ ਨਾਲ ਵੀਡੀਓ ਵੇਖ ਲਿਓ। ਅੱਜ ਉਸ ਇਨਸਾਨ ਨੂੰ ਕੈਮਰੇ ਮੂਹਰੇ ਲੈ ਕੇ ਆਉਂਗਾ ਜਿਹਦੀ ਇਹ ਗੱਲਬਾਤ ਆ, ਜਿਹਦੀ ਘਰ ਵਾਲੀ ਕਿਸੇ ਹੋਰ ਬੰਦੇ ਨਾਲ ਰੰਗ ਰਲੀਆਂ ਮਰਾ ਰਹੀ ਸੀ। ਆਜੋ ਮਾੜਾ ਜਿਹਾ ਖਿੱਚ ਕੇ ਕੈਮਰਾ ਲੈ ਕੇ ਮਾੜਾ ਜਿਹਾ ਪਿੱਛੇ ਆ ਜਾ ਮਾੜਾ। ਸੀਗਾ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਇਸ ਖਬਰ ਨੂੰ ਤੁਸੀਂ ਵੇਖ ਲਈ ਤਾਂ ਤੁਹਾਡਾ ਵਿਸ਼ਵਾਸ ਉੱਠ ਜਾਊਗਾ ਆਪਣੀ ਘਰ ਵਾਲੀ ਤੇ। ਜਿਹੜਾ ਅੰਨਾ ਵਿਸ਼ਵਾਸ ਕਰੀ ਬੈਠੇ ਹੋ ਤੁਸੀਂ, ਜਿਹੜਾ ਤੁਸੀਂ ਸੋਚਦੇ ਹੋ ਵੀ ਮੇਰੀ ਘਰ ਵਾਲੀ ਸਹੀ ਆ, ਤੇ ਇਹ ਵੀ ਇਨਸਾਨ ਇੱਕ ਇਹੋ ਜਿਹਾ ਸੀ ਜਿਹੜਾ ਆਪਣੀ ਘਰ ਵਾਲੀ ਨੂੰ ਐ ਸਮਝਦਾ ਸੀ ਵੀ ਇਹ ਸਹੀ ਆ, ਪਰ ਜਦੋਂ ਉਹਨੇ ਨਿਚੋੜ ਕੱਢਿਆ ਸਾਰੀ ਗੱਲਬਾਤ ਕੀ ਬਣਦੀ ਹੈ, ਸਾਰਾ ਮਸਲਾ ਕੀ ਬਣਦਾ, ਤੇ ਇਹਦੀ ਘਰ ਵਾਲੀ ਇਹਦੇ ਅੱਖਾਂ ਦੇ ਵਿੱਚ ਘੱਟਾ ਧੂੜ ਕਹਿੰਦੇ ਪਾ ਰਹੀ ਸੀ ਤੇ ਆਪਣੇ ਆਸ਼ਕ ਨੂੰ ਜਾ ਕੇ ਹੋਟਲਾਂ ਦੇ ਵਿੱਚ ਮਿਲ ਰਹੀ ਸੀ। ਸਾਰੀ ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਇਸ ਦੇ ਜ਼ੁਬਾਨੀ ਸੁਣਾਂਗੇ। ਸਾਰੀ ਗੱਲਬਾਤ ਕੀ ਬਣਦੀ ਆ, ਕਿਵੇਂ ਘਰ ਵਾਲੀ ਨੂੰ ਫੜਦਾ, ਸਾਰੀ ਗੱਲਬਾਤ ਕਰਾਂਗੇ। ਬਾਈ ਜੀ, ਕੀ ਹਾਲ ਚਾਲ ਆ?
ਠੀਕ ਹੈ ਬਾਈ।
ਇੱਥੇ ਹੋਇਆ ਬਈ ਮਾੜਾ ਜਿਹਾ। ਅੱਛਾ, ਕੀ ਨਾਮ ਬਾਈ ਤੇਰਾ?
ਮੇਰਾ ਤੇਜ ਸਿੰਘ।
ਤੇ ਜੀ ਕੀ ਗੱਲਬਾਤ ਆ, ਸਾਰਾ ਮਸਲਾ ਕੀ ਆ, ਕੀ ਗੱਲਬਾਤ ਕੀ ਬਣਦੀ ਆ, ਕਿਵੇਂ ਪਤਾ ਲੱਗਦਾ ਘਰ ਵਾਲੀ ਬਾਰੇ?
ਬਈ ਵਿਆਹ ਨੂੰ ਹੋ ਗਏ ਚਾਰ ਸਾਲ, ਠੀਕ ਆ ਸਾਡੇ। ਕੋਈ ਮੰਨ ਕੇ ਚੱਲ ਸਾਡੇ ਵਿੱਚ ਦਰਿਆਵਤ ਨਹੀਂ ਸੀ, ਕੋਈ ਦਰਾੜ ਨਹੀਂ ਸੀ, ਕੋਈ ਪਿਆਰ 'ਚ ਕਮੀ ਨਹੀਂ ਸੀ ਨਾ। ਵਧੀਆ ਸਾਡੀ ਜ਼ਿੰਦਗੀ ਬਤੀਤ ਹੁੰਦੀ ਸੀ, ਵਧੀਆ ਹੱਸਦੇ ਖੇਡਦੇ ਸੀ। ਜਦੋਂ ਮੈਂ ਆਉਂਦਾ ਸੀਗਾ ਹਨਾ, ਵੀ ਐਂ ਹੁੰਦਾ ਸੀ ਵੀ ਯਾਰ ਜ਼ਿੰਦਗੀ ਸਵਰਗ ਆ। ਮੈਂ ਰੱਬ ਮੈਨੂੰ ਐਂ ਹੁੰਦਾ ਸੀ ਵੀ ਯਾਰ ਵੀ ਰੱਬ ਨੇ ਮੇਰੀ ਮੇਰੀ ਖੁਸ਼ੀ ਝੋਲੀਆਂ ਮੇਰੀਆਂ ਖੁਸ਼ੀਆਂ ਨਾਲ ਭਰਤੀਆਂ। ਅਤੇ ਮੇਰੇ ਯਾਰ ਦੋਸਤ ਮੈਨੂੰ ਕੁਛ ਨਾ ਕੁਛ ਕਿਤੇ ਕਹਿੰਦੇ ਹੁੰਦੇ ਸੀ ਵੀ ਯਾਰ ਭਰਜਾਈ ਥੋੜ੍ਹੀ ਜਿਹੀ ਗਲਤ ਚੱਲਦੀ ਆ ਜਾਂ ਕਿਵੇਂ ਆ। ਮੈਂ ਯਕੀਨ ਨਹੀਂ ਕੀਤਾ। ਮੈਂ ਕਿਹਾ ਯਾਰ ਹੋ ਸਕਦਾ ਕੰਜਰ ਦੇ ਇਹਨਾਂ ਦੇ ਵਿਆਹ ਨਹੀਂ ਹੋਏ ਅਤੇ ਮੈਨੂੰ ਵੀ ਇਹਨਾਂ ਨੂੰ ਐ ਹੋਵੇ ਇਹਨਾਂ ਨੂੰ ਇਹਦਾ ਖਹਿੜਾ ਛੁਡਾ ਕੇ ਵੀ ਸਾਡੇ 'ਚ ਬਹਿੰਦਾ ਬੂੰਦਾ ਘੱਟ ਆ ਅਤੇ ਵੀ ਆਪਾਂ ਆਪਦੇ 'ਚ ਬਹਿਣ ਬੂਹਣ ਵਾਲਾ ਕੰਮ ਕਰੀਏ ਹੈ ਨਾ। ਮੈਨੂੰ ਐ ਸੀ ਕਈ ਵਾਰੀ ਯਾਰੀ ਦੋਸਤੀ 'ਚ ਐਂ ਹੁੰਦਾ, ਪਰ ਨਹੀਂ, ਉਹ ਕੰਜਰ ਸਹੀ ਗੱਲ ਕਹਿੰਦੇ ਸੀ ਨਾ। ਮੈਂ ਚੱਲ ਵਿਸ਼ਵਾਸ ਨਾ ਕੀਤਾ, ਬਹੁਤ ਟਾਈਮ ਮੈਨੂੰ ਕਹੀ ਗਏ। ਫਿਰ ਮੈਂ ਚਲ ਮੈਂ ਤਾਂ ਆਪਦਾ ਬਈ ਰੂਟੀਨ ਦੇ ਹਿਸਾਬ ਨਾਲ ਜਿਵੇਂ ਤੁਰਿਆ ਜਾਂਦਾ ਸੀਗਾ। ਉਹ ਕਹਿੰਦੇ ਵੀ ਜਦੋਂ ਤੂੰ ਆਫਿਸ ਦੇ ਵਿੱਚ ਉੱਠ ਜਾਂਦਾ, ਤੇਰੇ ਘੰਟਾ ਮਗਰੋਂ ਭਰਜਾਈ ਸਕੂਟਰੀ ਚੱਕਦੀ ਆ, ਨਿਕਲ ਜਾਂਦੀ ਆ, ਵੀ ਜਦੋਂ ਤੂੰ ਆਉਣਾ ਹੁੰਦਾ ਉਦੋਂ ਘੰਟਾ ਡੇਢ ਘੰਟਾ ਪਹਿਲਾਂ ਆਉਂਦੀ ਆ। ਅਤੇ ਮੈਂ ਕਿਹਾ ਯਾਰ ਐਂ ਤਾਂ ਕਿਵੇਂ ਹੋ ਸਕਦਾ, ਜਿਹੜਾ ਘਰ ਦਾ ਇੰਨਾ ਕੰਮ ਆਵੇ, ਮੈਂ ਕਿਹਾ ਘੰਟੇ 'ਚ ਕਿਵੇਂ ਨਿਬੇੜ ਲੂ, ਉਹ ਕਿਹੜਾ ਮਸ਼ੀਨ ਆ, ਅਕਸਰ ਕੰਮ ਨਿਬੜਦਾ ਨਿਬੜੂਗਾ। ਅਤੇ ਮੈਂ ਯਕੀਨ ਜਿਹਾ ਨਾ ਕੀਤਾ। ਇੱਕ ਦਿਨ ਬਈ ਮੈਂ ਆਫਿਸ ਗਿਆ ਅਤੇ ਘੰਟੇ ਡੇਢ ਘੰਟੇ ਬਾਅਦ ਮੈਨੂੰ ਮੇਰੀ ਭੈਣ ਦਾ ਫੋਨ ਆਉਂਦਾ। ਅਤੇ ਮੈਂ ਕਿਹਾ ਵੀ ਯਾਰ ਉਹ ਅੱਗੇ ਤਾਂ ਉਹ ਸ਼ਾਮ ਨੂੰ ਲਾਉਂਦੀ ਆ, ਅੱਜ ਕਿਵੇਂ ਫੋਨ ਲਾ ਲਿਆ ਹੈ ਨਾ ਅਚਨਚੇਤ ਹੀ। ਮੈਨੂੰ ਕਹਿੰਦੀ ਵੀ ਤੂੰ ਐਂ ਕਰ ਵੀ ਆਹ ਹੋਟਲ ਦੇ ਛੇਤੀ ਛੇਤੀ ਮੂਹਰੇ ਆ ਜਾ, ਮੈਂ ਵੀ ਇੱਥੇ ਆ। ਮੈਂ ਵੀ ਮੈਂ ਕਿਹਾ ਯਾਰ ਵੀ ਤੈਨੂੰ ਕੀ ਹੋ ਗਿਆ, ਮੈਨੂੰ ਕੰਮ ਦੱਸ ਦੇ, ਮੈਨੂੰ ਕੰਮ ਬਹੁਤ ਆ ਇੱਥੇ। ਕਹਿੰਦੀ ਘਰ ਨਾਲੋਂ ਜ਼ਰੂਰੀ ਕੰਮ ਨਹੀਂ ਹੁੰਦਾ, ਤੂੰ ਆ ਜਾ।
ਮੈਂ ਕਿਹਾ ਯਾਰ ਇਹੋ ਜਿਹਾ ਕੀ ਕੰਮ ਬਣ ਗਿਆ ਵੀ ਮੈਂ ਚੱਕੀ ਗੱਡੀ ਤੇ ਮੈਂ ਉੱਥੇ ਵੱਜਿਆ। ਜਦੋਂ ਮੈਂ ਗਿਆ ਹੋਟਲ ਦੇ ਮੂਹਰੇ ਤੇ ਮੈਨੂੰ ਕਹਿੰਦੀ ਭਰਜਾਈ ਇੱਥੇ ਹੋਟਲ ਦੇ ਵਿੱਚ ਆਈ ਕਿਸੇ ਮੁੰਡੇ ਨਾਲ। ਮੇਰੇ ਮੇਰੇ ਆਪਦੇ ਪੈਰਾਂ ਥੱਲੋਂ ਬਈ ਜ਼ਮੀਨ ਹਿੱਲ ਗਈ ਹੈ ਨਾ।
ਤੂੰ ਪੁੱਛਿਆ ਨਹੀਂ ਵੀ ਕਿੱਦਾਂ, ਤੈਨੂੰ ਕਿਵੇਂ ਪਤਾ ਲੱਗਿਆ?
ਮੈਂ ਉਹਨੂੰ ਪੁੱਛਿਆ, ਕਹਿੰਦੀ ਮੈਂ ਨਾ ਜਦੋਂ ਆ ਰਹੀ ਸੀ ਇੱਥੇ ਘਰੇ, ਮੈਂ ਕਿਹਾ ਚੱਲ ਵੀ ਮੈਂ ਮਿਲ ਕੇ ਆਵਾਂ, ਤੇ ਜਦੋਂ ਮੈਂ ਆ ਰਹੀ ਸੀ ਤੇ ਕਹਿੰਦੀ ਮੈਂ ਇਹਨੂੰ ਵੇਖਿਆ ਸਕੂਟਰੀ ਤੇ ਜਾ ਰਹੀ ਸੀ। ਕਹਿੰਦੀ ਫਿਰ ਮੈਂ ਵੀ ਸਕੂਟਰੀ ਮੋੜੀ ਤੇ ਮੈਂ ਵੀ ਇਹਦੇ ਪਿੱਛੇ ਲਾਤੀ। ਜਦੋਂ ਮੈਂ ਵੇਖਿਆ ਨੇ ਉੱਥੇ ਮੁੰਡਾ ਆਇਆ ਵਾ ਸੀਗਾ, ਬਾਹਰ 'ਚ ਹੋਟਲ 'ਚ ਖੜਾ ਸੀ, ਇਹਨੇ ਸਕੂਟਰੀ ਉੱਥੇ ਬਾਹਰ ਹੋਟਲ 'ਚ ਲਾਈ ਬਾਹਰ ਦੇ, ਉਹ ਮੁੰਡੇ ਨਾਲ ਪਾ ਕੇ ਬਾਂਹ 'ਚ ਬਾਂਹ ਤੇ ਅੰਦਰ ਵੜ ਗਈ। ਕਹਿੰਦੀ ਮੈਂ ਜਦੋਂ ਰਿਸੈਪਸ਼ਨ ਤੇ ਦੇਖਿਆ, ਇਹਨਾਂ ਨੇ ਕਮਰਾ ਲਿਆ ਹੋਟਲ 'ਚ, ਤਾਂ ਚੜ੍ਹ ਗਈ ਇਹ। ਤੇ ਕਹਿੰਦੀ ਮੈਂ ਫਿਰ ਤੈਨੂੰ, ਮੈਂ ਕਹਿੰਦੀ ਵੀ ਮੁੜ ਕੇ ਇਹਨੂੰ ਫੋਨ ਲਾ ਕੇ ਤੈਨੂੰ ਸੱਦਿਆ ਵੀ ਤੂੰ ਆ ਜਾ। ਬਈ ਅਸੀਂ ਮੁੜ ਕੇ ਭਰਾਵਾ ਕੀ ਕੀਤਾ, ਜਦੋਂ ਚੱਲ ਅਸੀਂ ਗਏ, ਮੈਂ ਕਿਹਾ ਵੀ ਹੁਣ ਆਪਾਂ ਸ਼ੱਕ ਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਂਗੇ ਹੀ, ਜਿਹੜਾ ਸ਼ੱਕ ਆ ਹੁਣ ਉਹ ਤਾਂ ਨਿਬੜੂਗਾ, ਨਹੀਂ ਤਾਂ ਹੁਣ ਸਾਰੀ ਜ਼ਿੰਦਗੀ ਮੱਥੇ ਤੇ ਕਲੰਕ ਲੱਗਣ ਵਾਲਾ ਕੰਮ ਆ ਹਨਾ, ਨਾ ਮੈਥੋਂ ਰਿਹਾ ਜਾਵੇ ਨਾਲ। ਤੇ ਅਸੀਂ ਰਿਸੈਪਸ਼ਨ ਤੇ ਜਾ ਵੜੇ, ਅਸੀਂ ਹੋਟਲਾਂ ਨੂੰ ਕਿਹਾ ਵੀ ਅਸੀਂ ਆਹ ਜਿਹੜਾ ਤੁਸੀਂ ਕੁੜੀ ਮੁੰਡਾ ਗਏ ਆ ਵੀ ਅਸੀਂ ਇਹਨਾਂ ਦੇ ਮਿਲਣਾ ਇਹਨਾਂ ਨੂੰ। ਉਹ ਕਹਿੰਦੇ ਵੀ ਅਸੀਂ ਐਂ ਨਹੀਂ ਮਿਲ ਦੇ ਸਕਦੇ। ਤੇ ਅਸੀਂ ਕੀ ਕੀਤਾ ਫਿਰ, ਅਸੀਂ ਕੀ ਕੀਤਾ, ਅਸੀਂ ਆਪ ਹੋਟਲ ਬੁੱਕ ਕਰਾ ਲਿਆ, ਮੈਂ ਤੇ ਭੈਣ ਨੇ। ਤੇ ਜਦੋਂ
ਅੱਛਾ, ਮਤਲਬ ਪ੍ਰੇਮਿਕਾ ਦੇ ਰੂਪ ਦੇ ਵਿੱਚ ਇੱਕ ਹੋਟਲ ਤੁਸੀਂ ਬੁੱਕ ਕਰਾ ਲਿਆ, ਭੇਸ਼ ਬਦਲ ਕੇ ਆਏ ਕਿ ਕਿਵੇਂ ਇਦਾਂ?
ਨਹੀਂ, ਉਹੀ ਬਸ ਉੱਥੇ ਜਾ ਬੁੱਕ ਕਰਾ ਲਿਆ। ਜੋ ਬੁੱਕ ਕਰਾ ਕੇ ਅਸੀਂ ਜਮਾਂ ਰੂਮ ਦੇ ਸਾਹਮਣੇ ਰੂਮ ਲੈ ਲਿਆ। ਜਦੋਂ ਸਾ- ਉਹਨੂੰ ਪਤਾ ਸੀ ਵੀ, ਕਿਉਂਕਿ ਹੁਣ ਜਦੋਂ ਬੁਕਿੰਗ ਦੇ ਹਿਸਾਬ ਨੂੰ ਪਤਾ ਲੱਗ ਗਿਆ ਵੀ ਇੱਕ ਸੌ ਚਾਰ ਨੰਬਰ ਆ, ਅਸੀਂ ਮੂਹਰਲਾ ਨੂੰ ਰੂਮ ਨੰਬਰ ਲੈ ਲਿਆ ਹਨਾ, ਤੇ ਅਸੀਂ ਬਾਹਰ ਰੱਖਿਆ ਖੁੱਲ੍ਹਾ। ਜਦੋਂ ਆਪਦਾ ਦੋ ਤਿੰਨ ਘੰਟੇ ਬਾਅਦ ਜਦੋਂ ਬਈ ਨਿਕਲੇ ਤੇ ਫੜ ਲਏ। ਜਦੋਂ ਫੜ ਲਏ ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਹੁਣ ਦੱਸ ਕਿੱਧਰੋਂ ਆਈ ਹੈ, ਕੀ ਕਰਦੀ ਫਿਰਦੀ ਹੈ? ਨਹੀਂ, ਕਹਿੰਦੀ ਇਹ ਤਾਂ ਮੇਰਾ ਫਰੈਂਡ ਆ, ਮੈਂ ਤੈਨੂੰ ਆਇਆ ਅਸੀਂ ਕਾਲਜ ਦੇ ਯਾਰ ਦੋਸਤਾਂ ਫਲਾਨਾ ਧੌਂਕਾ, ਅਸੀਂ ਗੱਲਾਂ ਕਰਨੀਆਂ ਜੀ, ਫਲਾਨਾ ਕਰਨੀਆਂ। ਭੈਣ ਮੈਂ ਕਿਹਾ ਯਾਰ ਹੋਟਲ 'ਚ ਹੀ ਗੱਲਾਂ ਕਰਨੀਆਂ ਸੀਗੀਆਂ, ਗੱਲਾਂ ਤਾਂ ਬੰਦਾ ਬਾਹਰ ਵੀ ਬਹਿ ਕੇ ਕਰ ਸਕਦਾ, ਫੋਨ ਤੇ ਵੀ ਕਰ ਸਕਦਾ, ਠੀਕ ਆ, ਪਾਰਕ 'ਚ ਵੀ ਕਰ ਸਕਦਾ। ਮੈਂ ਕਿਹਾ ਤੂੰ ਐਡੀ ਕਿਉਂ ਖੇਪ ਪਾਈ? ਮੈਂ ਕਿਹਾ ਮੇਰੇ ਮ- ਯਾਰ ਦੋਸਤ ਮੈਨੂੰ ਦੱਸਦੇ ਸੀਗੇ, ਪਰ ਮੈਂ ਕਿਹਾ ਮੈਂ ਯਕੀਨ ਨਹੀਂ ਸੀ ਕੀਤਾ। ਮੈਂ ਕਿਹਾ ਕਿਉਂਕਿ ਤੇਰੇ ਤੇ ਵਿਸ਼ਵਾਸ ਬਹੁਤ ਕੀਤਾ ਸੀ, ਪਰ ਮੈਂ ਕਿਹਾ ਤੂੰ ਆਹ ਕੀ ਕੀਤਾ ਮੇਰਾ? ਮੈਂ ਕਿਹਾ ਵਿਸ਼ਵਾਸ ਹੀ ਜਮਾ ਤੂੰ ਘਾਤ ਜਮਾ ਵਿਸ਼ਵਾਸਘਾਤ ਕਰਤਾ ਤੂੰ ਤਾਂ। ਮੈਂ ਕਿਹਾ ਮੇਰੀ ਜਮਾ ਮਿੱਟੀ 'ਚ ਪ- ਪਾਤੀ ਜਿੰਨੀ ਕੀਤੀ ਕਰਾਈ ਸੀ ਨਾ, ਤੇ ਹੁਣ ਮੈਂ ਕੀ ਕਰੂੰ ਦੱਸ? ਤੇ ਨਹੀਂ, ਮੇਰੇ ਪੈਰੀ ਹੱਥ ਲਵਾ ਲਾ, ਮੇਰੇ ਤੋਂ ਗਲਤੀ ਹੋ ਗਈ, ਫਲਾਨਾ ਹੋ ਗਿਆ, ਇਹ ਸਾਡੀ ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀ। ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਤੈਨੂੰ ਪਹਿਲਾਂ ਕਹਿਤਾ ਸੀਗਾ ਵੀ ਗਲਤੀ ਦੀ ਕੋਈ ਮਾਫੀ ਨਹੀਂ, ਠੀਕ ਆ। ਹਾਂ ਊਂ ਜਿਹੜਾ ਕੁਛ ਮਰਜ਼ੀ ਆ, ਜਿੰਨਾ ਪਿਆਰ ਲੈਣਾ ਪਿਆਰ ਵੀ ਤੈਨੂੰ ਮਿਲੂਗਾ, ਖਾਣ ਪੀਣ ਨੂੰ ਮਿਲੂ, ਪੈਸੇ ਵੱਲੋਂ ਵੀ ਕੋਈ ਕਮੀ ਨਹੀਂ ਰਹਿਣ ਦਿੰਦਾ ਤੇ ਸਭ ਕੁਛ ਹੋਊਗਾ। ਜਦੋਂ ਮੈਂ ਭਾਈ ਇਹ ਗੱਲਬਾਤ ਹੁੰਦੀ ਹੁੰਦੀ ਹੈ ਨਾ, ਫਿਰ ਮੈਂ ਆਪਦੇ ਪੇ ਇਹਦੇ ਸ- ਪੇਕਿਆਂ ਨੂੰ, ਆਪਦੇ ਸਹੁਰਿਆਂ ਨੂੰ ਸੱਦ ਲਿਆ। ਜਦੋਂ ਸਹੁਰਿਆਂ ਨੂੰ ਸੱਦ ਲਿਆ ਤੇ ਸਹੁਰੇ ਆ ਗਏ ਤੇ ਗੱਲਬਾਤ ਹੋਈ, ਕਹਿੰਦੇ ਸਾਡੀ ਕੁੜੀ ਤਾਂ ਇਹੋ ਜਿਹੀ ਹੈ ਹੀ ਨਹੀਂ ਸੀ। ਤੇ ਮੈਂ ਕਿਹਾ ਫਿਰ ਹੁਣ ਫੋ ਇਹ ਹੋਟਲ ਦੇ ਵਿੱਚ ਕਿਹੜੀ ਮੀਟਿੰਗ ਕਰਨ ਆਈ ਹੈ, ਇਹੋ ਜਿਹਾ ਕਿਹੜਾ ਬਿਜ਼ਨਸ ਖੋਲ੍ਹੀ ਬੈਠੀ ਹੈ ਇਹ? ਆਹ ਮੁੰਡੇ ਨਾਲ ਸੀਗੀ ਰੂਮ 'ਚ, ਤਿੰਨ ਘੰਟੇ ਰਹੀ ਹੈ, ਤਿੰਨ ਘੰਟੇ 'ਚ ਇਹਨਾਂ ਨੇ ਦੱਸੋ ਕੀ ਕੀਤਾ?
ਮੈਂ ਕਿਹਾ ਮੈਡੀਕਲ ਕਰਾ ਸਕਦਾ ਮੈਂ, ਸਭ ਪਤਾ ਲੱਗੂਗਾ।
ਹੂੰ
ਜਦੋਂ ਪਤਾ ਲੱਗ ਗਿਆ ਭਾਈ, ਉਹਨਾਂ ਨੂੰ ਪਤਾ ਲੱਗ ਗਿਆ ਸਾਡੀ ਕੁੜੀ ਦੀ ਗਲਤੀ ਆ, ਅਤੇ ਮੁੜ ਕੇ ਲੱਗ ਪਏ ਐਂ ਕਰਨ, ਫਲਾਨਾ ਧਮਕਾ ਆਇਆ ਹੈ ਨਾ, ਤੂੰ ਸ਼ੱਕ ਕਰਦਾ, ਫਲਾਨਾ ਕਰਦਾ। ਮੈਂ ਕਿਹਾ ਕੋਈ ਸ਼ੱਕ ਸ਼ੱਕ ਨਹੀਂ ਕਰਦਾ, ਮੈਂ ਸ਼ਰੇਆਮ ਫੜੀ ਆ।
ਸ਼ਰੇਆਮ ਫੜਿਆ।
ਮੈਂ ਕਿਹਾ ਮੇਰੇ ਯਾਰ ਦੋਸਤ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ, ਛੇ ਮਹੀਨੇ ਪਹਿਲਾਂ ਮੈਨੂੰ ਕਹਿੰਦੇ ਰਹੇ ਆ ਵੀ ਭਰਜਾਈ ਦੇ ਚਾਲ ਚੱਲਣ ਗਲਤ ਆ, ਲੱਛਣ ਗਲਤ ਆ, ਤੂੰ ਨਿਗਾਹ ਰੱਖ ਲੈ।
ਹੂੰ
ਮੇਰੀ ਮੈਂ ਕਿਹਾ ਭੈਣ ਨੇ ਸੱਦਿਆ ਹੈ ਨਾ, ਵੀ ਇਹਨੇ ਮੇਰਾ ਕੀ ਮੁੱਲ ਤਾਰਿਆ ਦੱਸੋ।
ਹੂੰ ਹੂੰ
ਠੀਕ ਆ, ਵੀ ਇਹ ਮੁੜ ਕੇ ਆਏ ਫਲਾਣਾ ਧਮਕਾ। ਜਦੋਂ ਬਈ ਕੁੜੀ ਨੇ ਆਪਦੀ ਇੱਜ਼ਤ ਬਚਾਉਣ ਦੀ ਮਾਰੀ ਨੇ, ਜਦੋਂ ਉਹਦਾ ਭਰਾ ਬੋਲਣ ਲੱਗ ਗਿਆ ਹੈ ਨਾ ਕੁੜੀ ਨੂੰ, ਵੀ ਉਹਨੂੰ ਪਤਾ ਲੱਗ ਗਿਆ, ਕਿਉਂਕਿ ਬਈ ਯਾਰ ਜਿਹੜੇ ਬਜ਼ੁਰਗ ਆ, ਚਲੋ ਉਹ ਤਾਂ ਆਪਦੇ ਮਾਂ ਪਿਓ ਦੀ ਉਹ ਵੀ ਧੀ ਦੀ ਕਰਦੇ ਸੀ ਵੀ ਮੇਰਾ ਸੱਸ ਸਹੁਰਾ, ਪਰ ਜਿਹੜਾ ਮੁੰਡਾ ਸੀਗਾ ਉਹਨੂੰ ਪਤਾ ਸੀ ਵੀ ਇੱਜ਼ਤ ਕੀ ਹੁੰਦੀ ਹੈ ਨਾ।
ਹੂੰ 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 ਹੂੰ
ਉਹ ਬਈ ਕੁੜੀ ਨੂੰ ਬੋਲਣ ਲੱਗ ਗਿਆ। ਜਦੋਂ ਕੁੜੀ ਨੂੰ ਬੋਲੀ ਗਿਆ ਹੈ ਨਾ ਵੀ ਤੂੰ ਸਾਡੀ ਖੇਹ ਪਵਾਤੀ, ਫਲਾਨਾ ਕਰਤੀ, ਇੰਨਾ ਵਧੀਆ ਤੈਨੂੰ ਰਿਸ਼ਤਾ ਕੀਤਾ ਸੀ, ਇੰਨਾ ਅਸੀਂ ਖਰਚਾ ਕਰਕੇ ਕੀਤਾ ਸੀ, ਇੰਨਾ ਵਧੀਆ ਮੁੰਡਾ ਲੱਭ ਕੇ ਦਿੱਤਾ ਸੀ।
ਹੂੰ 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 ਹੂੰ
ਮੈਨੂੰ ਮੁੜ ਕੇ ਬੋਲੀ, ਕਹਿੰਦੀ ਇਹ ਜੀ ਮੈਨੂੰ ਇਹ ਟਾਈਮ ਨਹੀਂ ਦਿੰਦਾ।
ਹੂੰ
ਮੈਂ ਕਿਹਾ ਵੀ ਇਹਨੂੰ ਐਂ ਪੁੱਛੋ ਵੀ ਜਦੋਂ ਮੈਂ ਤੜਕੇ ਕੰਮ 'ਤੇ ਜਾਂਦਾ, ਇਹਨੂੰ ਵਧੀਆ ਜਿਹੜਾ ਘੰਟਾ ਡੇਢ ਘੰਟਾ ਸੀ ਰਸੋਈ ਦੇ ਵਿੱਚ ਇਹ ਰੋਟੀ ਪਾਣੀ ਪਕਾਉਂਦੀ, ਮੈਂ ਇਹਦੇ ਕੋਲੇ ਹੁੰਦਾ, ਹੱਸਦੇ ਖੇਡਦੇ ਹੁੰਦੇ ਆ।
ਹੂੰ ਹੂੰ
ਫਿਰ ਜਦੋਂ ਮੈਂ ਸ਼ਾਮ ਨੂੰ ਆਉਂਦਾ, ਮੈਂ ਕਿਹਾ ਤਾਂ ਵੀ ਇਹਦੇ ਕੋਲੇ ਖੜ੍ਹ ਕੇ ਗੱਲਾਂ ਬਾਤਾਂ ਕਰਦਾ।
ਹੂੰ
ਮੈਂ ਕਿਹਾ ਮੈਂ ਕਦੇ ਆਪਦੇ ਯਾਰਾਂ ਦੋਸਤਾਂ ਕੋਲੇ ਨਹੀਂ ਗਿਆ ਹੈ ਨਾ।
ਹੂੰ
ਅਤੇ ਫਿਰ ਅਸੀਂ ਰਾਤ ਨੂੰ, ਮੈਂ ਕਿਹਾ ਮੰਨ ਕੇ ਚੱਲ ਅਸੀਂ ਦਿਨ ਦੇ ਵਿੱਚੋਂ ਮੈਂ ਦਸ ਘੰਟੇ ਬਾਹਰ ਹੁੰਦਾ, ਚੌਦਾਂ ਘੰਟੇ ਮੈਂ ਇਹਦੇ ਕੋਲੇ ਰਹਿੰਦਾ, ਇੱਦੂ ਵੱਧ ਹੋਰ ਮੈਂ ਟਾਈਮ ਕੀ ਦੇ ਦਾਂ।
ਹੂੰ ਹੂੰ
ਫਿਰ ਮੈਂ ਕਿਹਾ ਬਈ ਮੈਂ ਕੰਮ ਛੱਡ ਦਿੰਦਾ, ਸਾਰੀ ਦਿਹਾੜੀ ਇਹਨੂੰ ਟਾਈਮ ਦੇਈ ਜਾਂਦਾ ਹੈ ਨਾ।
ਹੂੰ
ਮੈਂ ਕਿਹਾ ਇਹਦੀ, ਮੈਂ ਕਿਹਾ ਬਈ ਇਹਦੇ ਪਹਿਲਾਂ ਹੀ, ਮੈਂ ਕਿਹਾ ਤੁਹਾਨੂੰ ਮੈਂ ਉਹਨੂੰ ਆਪਦੇ ਸਾਲੇ ਨੂੰ ਕਿਹਾ, ਮੈਂ ਕਿਹਾ ਵੀ ਇਹਦੇ ਪਹਿਲਾਂ ਹੀ ਇਹ ਰੰਗ ਲਾਉਣ ਵਾਲਾ ਕੰਮ ਸੀ, ਇਹ ਪਹਿਲਾਂ ਹੀ ਇਹ ਬੰਦੇ ਨਾਲ ਸੈੱਟ ਸੀਗੀ, ਠੀਕ ਹੈ ਨਾ।
ਹੂੰ ਹੂੰ
ਮੈਂ ਕਿਹਾ ਤੁਸੀਂ ਇਹ ਮੇਰੇ ਨਾਲ ਵਿਆਹੁਣੀ ਨਹੀਂ ਸੀ, ਮੈਂ ਕਿਹਾ ਤੁਸੀਂ ਇਹਦੇ ਨਾਲ ਹੀ ਵਿਆਹ ਦਿੰਦੇ।
ਹੂੰ
ਉਹ ਕਹਿੰਦਾ ਬਾਈ ਇਹੋ ਜਿਹੀ ਤਾਂ ਗੱਲ ਹੀ ਕੋਈ ਨਹੀਂ ਸੀ। ਮੈਂ ਕਿਹਾ, ਕਹਿੰਦਾ ਮੈਂ ਵੱਢ ਕੇ ਨਾ ਵੱਢ ਨਾ ਦਿੰਦਾ, ਅਤੇ ਮੈਂ ਕਿਹਾ ਫਿਰ ਹੁਣ ਵੱਢ ਕੇ ਦਿਖਾਣਾ, ਜਦੋਂ ਉਦੋਂ ਕਹਿਣਾ ਮੈਂ ਵੱਢ ਦਿੰਦਾ, ਹੁਣ ਵੱਢ, ਹੁਣ ਕਿਹੜਾ ਇਹਨੇ ਤਾਂ ਸ਼ਰੇਆਮ ਮੈਂ ਕਿਹਾ ਹੋਟਲ 'ਚ ਗੰਦ ਪਾਇਆ ਦੱਸ।
ਹੂੰ ਹੂੰ
ਅਤੇ ਮੈਂ ਕਿਹਾ ਵੀ ਤੂੰ ਕਰ ਗੱਲ, ਮੈਨੂੰ ਵੀਡੀਓ ਦਿਖਾਤੀ, ਮੈਂ ਕਿਹਾ ਆਹ ਦੇਖ ਇੰਨੇ ਵਜੇ ਵੜੇ ਸੀ ਇਹ।
ਹੂੰ ਧੋਖਾ ਦੇ ਕੇ ਮੈਨੂੰ ਅਮ, ਪਿੱਛੋਂ ਜਾ ਰਹੀ ਹੈ ਮੇਰੇ ਤੋਂ, ਇੱਕ ਇਹ ਕਹਿ ਰਹੀ ਹੈ ਮੇਰੇ ਕੋਲ ਕੰਮ ਬਹੁਤ ਪਏ ਆ, ਤੇ ਬਾਅਦ ਦੇ ਵਿੱਚ ਆਸ਼ਕੀਆਂ ਕਰਦੀ ਫਿਰਦੀ ਹੈ।
ਹਾਂ, ਮੈਂ ਤੈਨੂੰ ਇਹੀ ਦੱਸੀ ਜਾਂਦਾ ਨਾ ਬਾਈ ਵੀ ਪਤਾ ਚੱਕਰ ਕੀ ਹੈ, ਕੁੜੀ ਨੂੰ ਇਲਜ਼ਾਮ ਮੁੰਡੇ 'ਤੇ ਲਾਉਣਾ ਬਹੁਤ ਸੌਖਾ, ਵੀ ਕਹਿ ਸਕਦਾ ਮੈਨੂੰ ਟਾਈਮ ਨਹੀਂ ਦਿੰਦਾ, ਫਲਾਨਾ ਨਹੀਂ ਦਿੰਦਾ, ਧਮਕਾ ਦਿੰਦਾ।
ਹੂੰ
ਹੁਣ ਮੁੰਡਾ ਕੱਲ੍ਹ ਨੂੰ ਗਲਤ ਕੰਮ ਕਰਦਾ, ਮੁੰਡਾ ਕੀ ਕਹੂਗਾ ਦੱਸ।
ਹੂੰ
ਹੁਣ ਮੁੰਡਾ ਨਾਲ ਤਾਂ ਉਹ ਗਲਤੀ ਕਰੀ ਜਾਂਦੀ ਹੈ, ਠੀਕ ਹੈ।
ਹੂੰ ਹੂੰ
ਮੇਰਾ ਇੰਨਾ ਪਿਆਰ ਸੀ, ਵਿਸ਼ਵਾਸ ਸੀ, ਪੈਸੇ ਮੈਂ ਜਦੋਂ ਤਨਖਾਹ ਮਿਲਦੀ ਸਾਰੇ ਲਿਆ ਕੇ ਉਹਨੂੰ ਫੜਾਉਂਦਾ ਸੀ ਵੀ ਚੱਲ ਯਾਰ ਤੂੰ ਸੌਦਾ ਪੱਤਾ ਲਿਆਉਣਾ, ਹੋਰ ਘਰ ਦੇ ਕੰਮ ਹੁੰਦੇ ਸਾਰੇ ਤੂੰ ਕਰਨੇ ਹੈ ਨਾ।
ਹੂੰ ਹੂੰ
ਵੀ ਮੈਨੂੰ ਮੈਂ ਕਹਿੰਦੇ ਹਿਸਾਬ ਵੀ ਨਹੀਂ ਸੀ ਮੰਗਿਆ ਵੀ ਯਾਰ ਤੂੰ ਪੰਜਾਹ ਹਜ਼ਾਰ ਰੁਪਈਆ ਸੱਠ ਤੈਨੂੰ ਦਿੱਤਾ ਅਤੇ ਕਿੱਥੇ ਲਾਏ ਆ, ਠੀਕ ਹੈ।
ਹੂੰ ਹੂੰ
ਮੈਂ ਕਦੇ ਉਹਨੂੰ ਐਂ ਚੱਲ ਕੋਈ ਨਹੀਂ ਯਾਰ ਵੀ ਜ਼ਰੂਰਤਾਂ ਹੁੰਦੀਆਂ ਘਰ ਦੀਆਂ, ਪਰ ਮੇਰਾ ਮੈਨੂੰ ਕੀ ਪਤਾ ਸੀ ਵੀ ਇੰਨਾ ਵਿਸ਼ਵਾਸਘਾਤ ਕਰੂਗੀ ਵੀ ਮੇਰੇ ਪੈਸੇ ਆ ਜਿਹੜੇ ਮੇਰੀ ਮਿਹਨਤ ਦੀ ਕਮਾਈ ਆ ਉਹ ਨਜਾਇਜ਼ ਢੰਗ ਨਾਲ ਉਡਾਈ ਜਾਂਦੀ ਹੈ, ਠੀਕ ਹੈ।
ਹੂੰ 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 ਹੂੰ
ਮੈਂ ਮੁੜ ਕੇ ਜਦੋਂ ਉਹ ਗੱਲਬਾਤ ਕੀਤੀ, ਹੁਣ ਉਹ ਤੋਂ ਬਾਅਦ ਇਹੀ ਜਨਾਨੀ, ਹੁਣ ਕੁੜੀ ਨੂੰ ਤਾਂ ਕਹਿਣਾ ਬਹੁਤ ਸੌਖਾ ਹੁੰਦਾ, ਜਾਂ ਤਾਂ ਕਹੂ ਮੈਂ ਤੇਰੇ 'ਤੇ ਦਾਜ ਦਾ ਪਰਚਾ ਪਾ ਦੂੰ, ਜਾਂ ਮਾਣਹਾਨੀ ਕਰ ਦੂੰ, ਅਤੇ ਜਾਂ ਮੈਂ ਆਹ ਵੀ ਮੈਨੂੰ ਟਾਈਮ ਨਹੀਂ ਦਿੰਦਾ।
ਹੂੰ ਹੂੰ
ਇਹ ਸਭ ਤੋਂ ਆਸਾਨ ਕੰਮ ਹੁੰਦਾ ਵੀ ਮੈਨੂੰ ਮੇਰਾ ਘਰ ਵਾਲਾ ਟਾਈਮ ਨਹੀਂ ਦਿੰਦਾ।
ਹੂੰ
ਯਾਰ ਮੇਰੀ ਗੱਲ ਸੁਣੋ, ਚੌਦਾਂ ਚੌਦਾਂ ਘੰਟੇ ਤੁਹਾਡੇ ਕੋਲੇ ਰਹਿ ਕੇ, ਠੀਕ ਆ, ਆਫਿਸ ਦੇ ਵਿੱਚੋਂ ਵੀ ਇੱਕ ਦੋ ਵਾਰੀ ਤੈਨੂੰ ਤੁਹਾਨੂੰ ਫੋਨ ਲਾਉਂਦਾ, ਅਤੇ ਤੁਹਾਨੂੰ ਉਦੋਂ ਬਾਅਦ ਕੀ ਟਾਈਮ ਦੇ ਦੂ ਦੱਸ, ਠੀਕ ਹੈ।
ਹੂੰ
ਫਿਰ ਜਾਂ ਤਾਂ ਬੰਦਾ ਕੰਮ ਕਾਰ ਛੱਡ ਕੇ ਬਾਈ ਅਤੇ ਆ ਤੁਹਾਡੇ ਕੋਲੇ ਬੈਠਾ ਰਹੂਗਾ ਚੁੱਤ ਪਹਿਰਾ, ਫਿਰ ਜਾਂ ਤਾਂ ਤੁਸੀਂ ਡਿਮਾਂਡਾਂ ਨਾ ਕਰਿਓ ਮੈਂ ਸ਼ੂਟ ਲੈਣਾ, ਮੇਕਅਪ ਕਰਾਉਣਾ ਅਤੇ ਹੋਰ ਕੰਮ ਕਰਨੇ।
ਦੋਸਤੋ, ਅਕਸਰ ਹਰ ਇੱਕ ਇਨਸਾਨ ਆਪਣੇ ਘਰ ਵਾਲੀ 'ਤੇ ਵਿਸ਼ਵਾਸ ਕਰਦਾ ਵੀ ਇਹ ਮੇਰੀ ਘਰ ਵਾਲੀ ਸਹੀ ਆ, ਮੇਰੀ ਘਰ ਵਾਲੀ ਮੇਰੀ ਵਫਾਦਾਰ ਆ, ਪਰ ਕਈ ਜਨਾਨੀਆਂ ਅੱਖਾਂ ਦੇ ਵਿੱਚ ਘੱਟਾ ਪਾ ਕੇ ਨਾ ਤੇ ਆਪਣੇ ਯਾਰਾਂ ਨੂੰ ਮਿਲਣ ਜਾਂਦੀਆਂ ਨੇ, ਜਿਵੇਂ ਇਹਦੇ ਨਾਲ ਹੋਇਆ ਬਾਈ ਦੇ ਨਾਲ। ਇਹਦੀ ਘਰ ਵਾਲੀ ਨੇ ਇੱਕ ਪਲਾਨ ਬਣਾਇਆ ਵੀ ਮੇਰਾ ਘਰ ਵਾਲਾ ਜੇ ਬਾਹਰ ਜਾਊਗਾ ਤਾਂ ਉਸ ਤੋਂ ਬਾਅਦ ਮੈਂ ਮਿਲੂੰਗੀ। ਕੀ ਪਤਾ ਉਹ ਪਹਿਲਾਂ ਵੀ ਮਿਲਦੀ ਹੋਵੇ, ਪਹਿਲਾਂ ਵੀ ਮਿਲਦੀ ਹੋ ਸਕਦੀ ਹੈ ਬਾਈ ਉਹ।
ਬਈ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਮੈਨੂੰ ਜਿੱਥੋਂ ਤੱਕ ਲੱਗਦਾ ਉਹਦੇ ਵਿਆਹ ਵਿਆਹ ਤੋਂ ਪਹਿਲਾਂ ਹੀ।
ਜਿਵੇਂ ਤੈਨੂੰ ਜਿਵੇਂ ਤੈਨੂੰ ਧੋਖਾ ਦੇ ਕੇ ਹੁਣ ਪਿੱਛੋਂ ਜਾ ਰਹੀ ਹੈ, ਤਾਂ ਅੱਜ ਤਾਂ ਤੇਰੀ ਭੈਣ ਨੇ ਫੜ ਲਿਆ, ਤੇ ਬਾਅਦ ਦੇ ਵਿੱਚ ਜੇ ਪਹਿਲਾਂ ਵੀ ਇਹ ਕਿਤੇ ਜਾਂਦੀ ਹੋਵੇ, ਪਹਿਲਾਂ ਕਿਸੇ ਦੇ ਨਿਗਾਹ ਨਹੀਂ ਚੜੀ ਹੋਣੀ ਫਿਰ ਇਹ।
ਮੈਂ ਤੁਹਾਨੂੰ ਦੱਸਦਾ ਬਈ, ਮੇਰੇ ਯਾਰਾਂ ਦੋਸਤਾਂ ਨੇ ਦੇਖੀ ਸੀ ਨਾ, ਮੈਨੂੰ ਛੇ ਮਹੀਨੇ ਕਹਿੰਦੇ ਰਹੇ ਆ, ਪਰ ਉਹ ਮੁੜ ਕੇ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਆਖੇ ਨਹੀਂ ਲੱਗਦਾ ਯਾਰ, ਉਹ ਕਹਿਣੋਂ ਹਟ ਗਏ।
ਹੂੰ ਹੂੰ ਹੂੰ
ਠੀਕ ਆ, ਉਹਨਾਂ ਦਾ ਮਤਲਬ ਸੀ ਇੱਕ ਯਾਰੀ ਦੋਸਤੀ ਹੁੰਦੀ, ਯਾਰੀ ਦੋਸਤੀ ਕੀ ਹੁੰਦੀ ਹੈ, ਜੇ ਆਪਣੀ ਯਾਰੀ ਦੋਸਤੀ ਦੀ ਭੈਣ ਕੋਈ ਗਲਤ ਦੀਂਹਦੀ ਹੈ ਤਾਂ ਅਗਲਾ ਦੱਸਦਾ ਹੈ ਨਾ ਜਾਂ ਉਹਨੂੰ ਰੋਕਦਾ।
ਹੂੰ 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 ਹੂੰ
ਅਤੇ ਭਰਜਾਈ ਗਲਤ ਸੀ ਤਾਂ ਉਹ ਉਹਨਾਂ ਨੇ ਮੈਨੂੰ ਆਪਦੀ ਯਾਰੀ ਦੋਸਤੀ ਦੇ ਤਰੀਕੇ ਨਾਲ ਸਮਝਾਇਆ ਬਾਈ ਯਾਰ ਵੀ ਐਂ ਕਰਕੇ ਗਲਤ ਆ, ਵੀ ਤੂੰ ਮਾੜੀ ਜਿਹੀ ਨਿਗਾਹ ਰੱਖ ਲੈ।
ਹੂੰ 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 ਹੂੰ
ਮੈਂ ਇੱਕ ਆਪਦੇ ਯਾਰਾਂ ਦੋਸਤਾਂ 'ਤੇ ਵਿਸ਼ਵਾਸ ਨਹੀਂ ਕੀਤਾ, ਮੈਂ ਇਹਦੇ 'ਤੇ ਕੀਤਾ ਵੀ ਨਹੀਂ ਯਾਰ ਕੋਈ ਨਹੀਂ, ਵੀ ਮੈਨੂੰ ਤਾਂ ਇਹੋ ਜਿਹੇ ਕੋਈ ਚੱਕਰ ਲੱਗਦਾ ਨਹੀਂ ਗਾ, ਵੀ ਯਾਰ ਬੰਦਾ ਪਤਾ ਤਾਂ ਲੱਗਦਾ ਹੀ ਹੈ।
ਹੂੰ ਹੂੰ ਹੂੰ
ਪਰ ਮੈਨੂੰ ਇੰਨਾ ਕੁ ਪਤਾ ਵੀ ਇਹ ਜਿਹੜੇ ਬੰਦੇ ਨਾਲ ਇਹਦੀ ਗਲਤ ਗੱਲਬਾਤ ਸੀਗੀ, ਇਹਦੀ ਵਿਆਹ ਤੋਂ ਪਹਿਲਾਂ ਹੀ ਗੱਲਬਾਤ ਸੀ।
ਹੂੰ
ਠੀਕ ਹੈ ਨਾ।
ਧੋਖਾ ਇਹਨੂੰ ਦੇ ਕੇ ਜਾਂਦੀ ਸੀ, ਪਰ ਅਕਸਰ ਇੱਕ ਦਿਨ ਇੱਕ ਦਿਨ ਕਹਿੰਦੇ ਹੁੰਦੇ ਵੀ ਸਾਧ ਤੇ ਚੋਰ ਦਾ ਇੱਕ ਦਿਨ ਆਉਂਦਾ ਹੀ ਆਉਂਦਾ ਹੁੰਦਾ, ਤੇ ਅੱਜ ਉਹੀ ਗੱਲ ਹੋਈ। ਕਹਿੰਦੇ ਸਾਧ ਭੁਲੇਖੇ ਚੋਰ ਕੁੱਟਿਆ ਜਾਂਦਾ ਤੇ ਸੋ ਸਾਧ ਤੇ ਚੋਰ ਦਾ ਇੱਕ ਦਿਨ ਆਉਂਦਾ ਹੀ ਆਉਂਦਾ ਹੁੰਦਾ। ਜਿਵੇਂ ਇਹਦੀ ਘਰ ਵਾਲੀ ਇਹਨੂੰ ਧੋਖਾ ਦੇ ਕੇ ਕਿਸੇ ਆਪਣੇ ਯਾਰ ਨੂੰ ਮਿਲਣ ਜਾਂਦੀ ਹੁੰਦੀ ਸੀ, ਪਹਿਲਾਂ ਵੀ ਜਾਂਦੀ ਹੋਊਗੀ, ਪਰ ਪਤਾ ਇਹਨੂੰ ਬਾਈ ਨੂੰ ਬਾਅਦ ਚ ਲੱਗਿਆ। ਜੇ ਇਹਦੀ ਭੈਣ ਨਾ ਵੇਖਦੀ ਤਾਂ ਕੀ ਪਤਾ ਇਸ ਬਾਈ ਨੂੰ ਨਾ ਹੀ ਪਤਾ ਲੱਗਦਾ। ਜੇ ਇਹਦੀ ਭੈਣ ਨੂੰ ਪਤਾ ਨਾ ਲੱਗਦਾ ਵੀ ਉਹ ਹੋਟਲ ਦੇ ਵਿੱਚ ਗਏ ਆ, ਉਹ ਮਿਲ ਰਹੇ ਆ, ਨਾ ਮੈਂ ਉਹ ਉਹ ਗੱਲ ਠੱਪ ਲੈਂਦੀ ਤਾਂ ਗੱਲ ਉੱਥੇ ਹੀ ਰੁਕ ਜਾਣੀ ਸੀ। ਮਤਲਬ ਫੇਰ ਵੀ ਘੱਟਾ ਧੂੜ ਹੋ ਹੀ ਜਾਣਾ ਸੀਗਾ, ਇੱਜ਼ਤ ਜਿਹੜੀ ਇਹਦੀ ਜਿਹੜੀ ਉਛਲਦੀ ਸੀ ਉਹ ਉਛਲੀ ਜਾਣੀ ਸੀ। ਠੀਕ ਹੈ, ਉਸ ਤੋਂ ਬਾਅਦ ਜੇ ਇਸ ਨੂੰ ਪਤਾ ਲੱਗਿਆ ਤਾਂ ਗੱਲਬਾਤ ਕੀ ਬਣਦੀ ਆ ਤੁਸੀਂ ਵੇਖਿਆ ਹੋਊਗਾ। ਅਕਸਰ ਹਰ ਇੱਕ ਇਨਸਾਨ ਦੇ ਨਾਲ ਇੱਦਾਂ ਹੁੰਦਾ, ਕਈ ਲੋਕ ਚੁੱਪ ਹੋ ਜਾਂਦੇ ਤੇ ਕਈ ਲੋਕ ਸ਼ਰੇਆਮ ਗਾਲਾਂ ਕੱਢਦੇ ਤੇ ਸ਼ਰੇਆਮ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਜਿਵੇਂ ਇਸ ਬਾਈ ਦੇ ਨਾਲ ਹੋਇਆ। ਤਾਜ਼ੀ ਤਾਜ਼ੀ ਖਬਰ ਆ ਬਾਈ ਦੀ, ਇਹ ਤੁਹਾਡੇ ਨਾਲ ਵੀ ਹੋ ਸਕਦਾ। ਬਾਈ ਮੈਨੂੰ ਇੱਕ ਗੱਲ ਜ਼ਰੂਰ ਦੱਸਿਓ, ਉਸ ਤੋਂ ਬਾਅਦ ਉਸ ਮੁੰਡੇ ਨਾਲ ਕੀ ਗੱਲਬਾਤ ਹੋਈ ਤੇ ਤੁਹਾਡੀ ਘਰ ਵਾਲੀ ਨਾਲ ਕੀ ਗੱਲਬਾਤ ਹੋਈ, ਕੀ ਕਹਿਣਾ ਚਾਹੁੰਦੇ ਹੋ? ਉਹਨਾਂ ਦਾ ਕੀ ਕੀ ਉਹਨਾਂ ਦਾ ਕੀ ਸਿਸਟਮ ਕੀਤਾ ਵੀ ਤੂੰ ਰੱਖਣਾ ਚਾਹੁੰਦਾ ਜਾਂ ਉਹਨਾਂ ਦੋਨਾਂ ਦਾ ਵਿਆਹ ਕਰਤਾ, ਕੀ ਗੱਲ ਕੀ ਬਣੀ ਆ, ਉਹ ਸਾਰਾ ਮਸਲਾ ਕੀ ਬਣਿਆ?
ਮੁੰਡੇ ਨੂੰ ਬਈ ਅਸੀਂ ਤਾਂ ਮੈਂ ਦੱਸਦਾ, ਜਦੋਂ ਉੱਥੋਂ ਹੋਟਲ ਤੋਂ ਬਾਅਦ ਅਸੀਂ ਆ ਗਏ ਹੈ ਨਾ, ਇੱਕ ਦਿਨ ਅਸੀਂ ਪੰਚਾਇਤ ਦਾ ਰੱਖਿਆ ਸੀਗਾ, ਮੁੰਡੇ ਦਾ ਪਰਿਵਾਰ ਵੀ ਸੱਦਿਆ, ਅਸੀਂ ਆਪ ਵੀ ਸੀਗੇ ਅਤੇ ਕੁੜੀ ਵਾਲਿਆਂ ਦੇ ਵੀ ਹੈ ਨਾ।
ਹੂੰ ਹੂੰ
ਮੈਂ ਤਾਂ ਸਾਫ਼ ਉਹਨਾਂ ਨੂੰ ਇਨਕਾਰ ਕਰਤਾ, ਕਿਉਂਕਿ ਬਈ ਪਹਿਲਾਂ ਮੈਂ ਜਵਾਕ ਕਿਹਾ ਸੀ, ਮੈਂ ਕਿਹਾ ਜਵਾਕ ਲੈ ਲਗੇ, ਮੈਨੂੰ ਮੈਂ ਇਹੀ ਜਵਾਬ ਦੇਈ ਗਈ ਆਪਾਂ ਜਵਾਕ ਅਜੇ ਪੰਜ ਸੱਤ ਸਾਲ ਲੈਣਾ ਨਹੀਂ, ਪੰਜ ਸੱਤ ਸਾਲ ਲੈਣਾ ਨਹੀਂ, ਹੋ ਸਕਦਾ ਇਹਦੇ ਪਿੱਛੇ ਕਰਕੇ ਕਹਿੰਦੀ ਹੋਵੇ ਨਾ ਵੀ ਆਪਾਂ ਨਹੀਂ ਲੈਣਾ, ਵੀ ਮੁੜ ਕੇ ਮੈਂ ਜਵਾਕ ਛੱਡ ਕੇ ਕਿੱਥੇ ਜਾਇਆ ਕਰੂੰਗੀ, ਇਹੀ ਚੀਜ਼ਾਂ ਹੁੰਦੀਆਂ।
ਹੂੰ ਹੂੰ ਹੂੰ
ਮੈਂ ਹੁਣ ਉਹਨੂੰ ਸੱਦਾ, ਮੈਨੂੰ ਕਹਿੰਦੀ ਵੀ ਮੈਨੂੰ ਮ ਗਲਤੀ ਹੋ ਗਈ, ਵੀ ਅੱਜ ਤੋਂ ਬਾਅਦ ਗਲਤੀ ਨਹੀਂ ਹੁੰਦੀ ਹੈ। ਮੈਂ ਕਿਹਾ ਵੀ ਨਹੀਂ, ਮੈਂ ਰੱਖਣੀ ਨਹੀਂ, ਆਹ ਮੁੰਡਾ ਖੜ੍ਹਾ ਇਹ ਲੈ ਜੇ, ਕਿਉਂਕਿ ਮੈਨੂੰ ਚੋਰ ਨੂੰ ਛੱਡ ਕੇ, ਮੈਂ ਕਿਹਾ ਮੈਨੂੰ ਧੋਖਾ ਦੇ ਕੇ ਇਹਨੂੰ ਮਿਲਦੀ ਸੀ, ਫਿਰ ਤੂੰ ਤੇਰਾ ਪਿਆਰ ਸੱਚਾ ਹੀ ਹੋ ਗਿਆ, ਮੈਂ ਤਾਂ ਨਹੀਂ ਗਾ, ਟਾਈਮ ਤੈਨੂੰ ਜ਼ਿਆਦਾ ਦਿੰਦਾ ਇਹੀ ਦਿੰਦਾ।
ਹੂੰ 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 ਹੂੰ
ਮੈਂ ਕਿਹਾ ਤੂੰ ਲੈ ਜਾ। ਕੁੜੀ ਵੀ ਮੁੱਕਰ ਗਈ, ਮੈਂ ਇਹਦੇ ਜਾਣਾ ਨਹੀਂ, ਮੁੰਡਾ ਵੀ ਮੁੱਕਰ ਗਿਆ, ਮੈਂ ਲੈ ਕੇ ਨਹੀਂ ਜਾਣੀ।
ਹੂੰ ਹੂੰ
ਮੈਂ ਕਿਹਾ ਫਿਰ ਤੁਹਾਡਾ ਕੰਮ ਕੀ ਸੀਗਾ ਇਕੱਲਾ ਯਾਰ, ਹੋਟਲਾਂ 'ਚ ਕੱਲ੍ਹ ਆ ਕੇ ਸੰਬੰਧ ਬਣਾਉਂਦਾ ਹੀ ਸੀਗਾ।
ਹੂੰ ਹੂੰ ਹੂੰ
ਠੀਕ ਆ ਨਾ, ਵੀ ਦੋ ਘੰਟੇ ਹਾਂ ਲਿਟੀ ਜਾਓ ਦੋ ਘੰਟੇ ਇੱਕ ਦੂਜੇ ਦੇ ਹੇਠਾਂ ਉੱਤੇ, ਮੈਂ ਤੁਹਾਡਾ ਇਹੀ ਕੰਮ ਸੀ।
ਪੈਰੀ ਡਿੱਗ ਪੈਰੀ ਡਿੱਗਦੀ ਸੀ ਘਰ ਵਾਲੀ ਕਹਿੰਦੇ। ਹੂੰ
ਅਤੇ ਮੈਂ ਕਿਹਾ ਜਿਹੜਾ ਮੈਂ ਕਿਹਾ ਮੇਰਾ ਵਿਸ਼ਵਾਸਘਾਤ ਕੀਤਾ, ਮੇਰਾ ਇੰਨਾ ਪਿਆਰ ਸੀ, ਵਿਸ਼ਵਾਸ ਸੀ, ਉਹ ਕਿੱਧਰ ਗਿਆ?
ਹੂੰ ਦੱਸਦਾ
ਮੁੜ ਕੇ ਬਾਈ ਪੈਰੀ ਡਿੱਗੇ ਹੈ ਨਾ, ਉਹਦੇ ਮਾਂ ਪਿਓ ਵੀ ਕਹਿਣ ਪੁੱਤ ਕੋਈ ਨਹੀਂ ਚੱਲ ਗਲਤੀ ਹੋ ਜਾਂਦੀ ਹੈ, ਗਲਤੀ ਇਨਸਾਨ ਤੋਂ ਹੁੰਦੀ ਹੈ। ਮੈਂ ਕਿਹਾ ਜੇ ਗਲਤੀ ਹੋਊਗੀ ਨਾ ਉਹ ਗੱਲ ਵੱਖ ਹੁੰਦੀ ਹੈ, ਪਰ ਇਹਨੇ ਗੁਨਾਹ ਕੀਤਾ, ਮੇਰਾ ਵਿਸ਼ਵਾਸ ਤੋੜਤਾ। ਮੈਂ ਕਿਹਾ ਹੁਣ ਜੇ ਮੈਂ ਉਹਨੂੰ ਘਰੇ ਰੱਖ ਲੂੰਗਾ, ਭਲਾ ਇਹ ਘਰੇ ਰਹੇ, ਸਿਆਣੀ ਬਣ ਕੇ ਵੀ ਰਹੇ, ਮੇਰਾ ਆਫਿਸ ਦੇ ਵਿੱਚ ਦਿਮਾਗ ਇੱਥੇ ਹੋਊਗਾ ਵੀ ਕਿਤੇ ਕਿਸੇ ਪਾਸੇ ਗਈ ਨਾ ਹੋਵੇ। ਮੈਂ ਨਹੀਂ ਰੱਖ ਨਹੀਂ ਰੱਖਣੀ ਬਈ ਮੈਂ।
ਰੱਖਣਾ ਨਹੀਂ ਚਾਹੁੰਦਾ। ਕੀ ਕਹਿਣਾ ਚਾਹਣਾ ਜਿਹੜੀਆਂ ਕੁੜੀਆਂ ਇਦਾਂ ਦਾ ਕਰਦੇ?
ਬਈ ਯਾਰ ਮੈਂ ਤਾਂ ਇਹ ਗੱਲ ਕਹਿਣਾ, ਜੇ ਕੁੜੀਆਂ ਦੀ ਗੱਲਬਾਤ ਆ ਵਿਆਹ ਤੋਂ ਪਹਿਲਾਂ ਜੇ ਤੁਹਾਨੂੰ ਕੋਈ ਹੋਰ ਮੁੰਡਾ ਪਸੰਦ ਨਾ, ਤੁਸੀਂ ਉਹਦੇ ਨਾਲ ਕਰਾ ਲਓ, ਕਿਸੇ ਹੋਰ ਦਾ ਘਰ ਨਾ ਪੱਟੋ। ਧੰਨਵਾਦ।
ਦੋਸਤੋ, ਇਹ ਖਬਰ ਤੁਸੀਂ ਜ਼ਰੂਰ ਵੇਖੀ ਆ, ਧਿਆਨ ਨਾਲ ਇਸ ਖਬਰ ਨੂੰ ਤੁਸੀਂ ਸੁਣ ਲਿਓ ਵੀ ਤੁਹਾਡੇ ਨਾਲ ਵੀ ਇਦਾਂ ਦਾ ਨਾ ਹੋ ਜੇ। ਜਿਹੜੀਆਂ ਜਨਾਨੀਆਂ ਤੁਸੀਂ ਸੋਚਦੇ ਹੋ ਵੀ ਸਾਡੀਆਂ ਘਰ ਵਾਲੀਆਂ ਸਹੀ ਨੇ, ਅਸੀਂ ਘਰਾਂ ਦੇ ਵਿੱਚ ਉਹਨਾਂ ਨੂੰ ਛੱਡ ਕੇ ਗਏ ਆ ਤੇ ਉਹ ਘਰੇ ਹੀ ਰਹਿਣਗੀਆਂ, ਪਰ ਨਹੀਂ, ਬਾਅਦ ਦੇ ਵਿੱਚ ਉਹ ਚੱਕ ਕੇ ਆਪਣਾ ਸਿਸਟਮ ਆਪਣੇ ਯਾਰਾਂ ਨੂੰ ਮਿਲਣ ਜਾ ਵੜਦੀਆਂ, ਕਿਉਂਕਿ ਬੰਦੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਆਪਣੀ ਘਰ ਵਾਲੀ 'ਤੇ ਧਿਆਨ ਰੱਖੇ ਜਾਂ ਵਾਪਸ ਆਪਣੇ ਘਰ ਆਵੇ। ਇਹੋ ਜਿਹੀਆਂ ਗੱਲਾਂ ਤੁਸੀਂ ਅਕਸਰ ਸੁਣੀਆਂ ਹੋਣਗੀਆਂ ਪੰਜਾਬ ਦੇ ਵਿੱਚ, ਅਕਸਰ ਇੱਦਾਂ ਦੀਆਂ ਖਬਰਾਂ ਤੁਸੀਂ ਵੇਖਣ ਨੂੰ ਤੁਹਾਨੂੰ ਮਿਲਦੀਆਂ ਹੋਣਗੀਆਂ। ਜੇ ਇਹਦੀ ਭੈਣ ਨਾ ਵੇਖਦੀ ਆਪਣੀ ਭਾਬੀ ਨੂੰ ਤਾਂ ਇਹ ਗੱਲ ਕੁਝ ਹੋਰ ਹੋਣੀ ਸੀ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ। ਇੱਦਾਂ ਦੀਆਂ ਕੁੜੀਆਂ ਨੂੰ ਇੱਕ ਜ਼ਰੂਰ ਗੱਲ ਮੈਂ ਕਹਿਣਾ ਚਾਹੁੰਦਾ ਵੀ ਇਹੋ ਜਿਹਾ ਕੰਮ ਨਾ ਕਰੋ। ਜੇ ਤੁਸੀਂ ਵਿਆਹ ਨਹੀਂ ਕਰਾਉਣਾ ਚਾਹੁੰਦੇ ਨਾ ਕਰਾਓ, ਇਕੱਲੇ ਰਹਿਣਾ ਪਸੰਦ ਕਰੋ। ਜੇ ਇਹੋ ਜਿਹੇ ਕੰਜਰਖਾਨਾ ਕਰਨਾ ਤਾਂ ਜ਼ਰੂਰ ਸ਼ਰੇਆਮ ਫਿਰ ਫਿਰ ਕਰੀ ਜਾਓ, ਪਰ ਵਿਆਹ ਨਾ ਕਰਾਓ ਜੇ ਫਿਰ ਇਹੋ ਜਿਹਾ ਕੰਮ ਕਰਨਾ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ, ਸਾਡੀ ਵੀਡੀਓ ਸੇਧ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।